ਇਹ 2021 ਦਾ ਰੇਪ ਐਂਡ ਮਰਡਰ the case ਹੈਗਾ ਹੈ। ਇਹ 5 ਨੰਬਰ ਡਿਵੀਜ਼ਨ ਥਾਣੇ ਦਾ ਕੇਸ ਹੈ। ਤੇ ਸਰ, ਇਹਦੇ ਵਿੱਚ ਇੱਕ ਬੱਚੀ ਸੀ 21 ਸਾਲ ਦੀ, ਉਹਦਾ ਵਿਸ਼ਵਾਸ ਤੋੜਿਆ ਇਸ ਬੰਦੇ ਨੇ। ਉਹ ਗ੍ਰੈਜੂਏਸ਼ਨ ਤੋਂ ਬਾਅਦ ਉਸਦੀ ਇੰਟਰਵਿਊ ਸੀਗੀ ਤੇ ਉਹ ਇਹਨੂੰ ਪੁੱਛਣ ਗਈ ਹੈ ਕਿ ਅੱਜ ਮੈਨੂੰ ਜੌਬ ਮਿਲੇਗੀ।
ਕੌਣ ਸੀ ਬੰਦਾ ਜੀ ਇਹ, ਬਾਬਾ ਜੀ?
ਬਾਬਾ ਕੋਈ ਸਨਮੋਧ ਦਾਸ ਦੀ ਕੋਈ ਡੇਰਾ ਹੈ ਜੀ ਇਹਦਾ ਛੋਟਾ ਜਿਹਾ, ਤੇ ਇਹ ਉੱਥੇ ਪੁੱਛਣ ਗਈ ਸੀ, ਵਿਸ਼ਵਾਸ ਕਰਦੀ ਸੀ ਉਹਦੇ ਉੱਤੇ। ਆਮ ਲੋਕ ਜਿੱਦਾਂ ਆਪਣੇ ਸਮਾਜ ਚੋਂ ਜਾਂਦੇ ਹੀ ਹੈ, ਵਿਸ਼ਵਾਸ ਕਰਦੇ ਹੈ। ਇਹਦੇ ਕੋਲ ਪੁੱਛਣ ਗਈ ਸੀ ਕਿ ਮੈਂ ਗ੍ਰੈਜੂਏਸ਼ਨ ਕਰ ਲਈ ਹੈ ਔਰ ਅੱਜ ਮੈਂ ਕਿਤੇ ਅਪਲਾਈ ਕੀਤਾ ਹੋਇਆ ਜੌਬ ਵਾਸਤੇ, ਕਿ ਮੈਨੂੰ ਜੌਬ ਮਿਲ ਜਾਏਗੀ? ਤੇ ਉਸ ਬਾਬੇ ਨੇ ਇਹਨੂੰ ਕੱਲੀ ਲੜਕੀ ਨੂੰ ਦੇਖ ਕੇ ਪਹਿਲਾਂ ਇਹਦੇ ਨਾਲ ਰੇਪ ਕੀਤਾ। ਜਦੋਂ ਇਹਨੇ ਸ਼ੋਰ ਮਚਾਇਆ, ਇਹ ਕਿਹਾ ਕਿ ਮੈਂ ਬਾਹਰ ਜਾ ਕੇ ਦੱਸਾਂਗੀ ਵੀ ਤੂੰ ਮੇਰੇ ਨਾਲ ਰੇਪ ਕੀਤਾ ਹੈ, ਤਾਂ ਉਹਨੇ ਇਹਦਾ ਗਲਾ ਦਬਾ ਕੇ ਇਹਨੂੰ ਮਾਰ ਦਿੱਤਾ। ਤੇ ਫਿਰ ਸਮਾਜ ਦੇ ਡਰ ਦੇ ਉੱਤੋਂ ਇਹਦੀ ਜਿਹੜੀ ਡੈੱਡ ਬੋਡੀ ਸੀਗੀ, ਉਹ ਵੀ ਦੂਰ ਖੇਤਾਂ 'ਚ ਜਾ ਕੇ ਸੁੱਟਿਆ ਆ। ਤੇ ਅੱਜ ਜੱਜ ਸਾਹਿਬ ਨੇ ਇਨਸਾਫ ਕੀਤਾ ਹੈਗਾ ਇਹਦੇ ਪੇਰੈਂਟਸ ਦੇ ਨਾਲ। ਉਹ ਵਿਚਾਰੇ 2021 ਤੋਂ ਬੜੇ ਪਰੇਸ਼ਾਨ ਸੀਗੇ ਕਿ ਸਾਡੀ ਬੱਚੇ ਨੂੰ ਇਨਸਾਫ ਮਿਲੇ। ਅੱਜ ਜੱਜ ਸਾਹਿਬ ਸ਼੍ਰੀ HS Lekhi, Harbans Singh Lekhi ਜੀ ਨੇ ਇਨਸਾਫ ਦਿਵਾਇਆ ਇਹਨਾਂ ਨੂੰ।
ਕੀ ਕੀ ਮੈਡਮ ਇਹਦੇ 'ਚ ਹੁਣ ਸਜ਼ਾ ਦਿੱਤੀ ਗਈ ਹੈ?
ਸਰ, ਇਹਦੇ ਵਿੱਚ 346, 302 ਤੇ 376 ਦੇ ਵਿੱਚ ਸਜ਼ਾ ਦਿੱਤੀ ਗਈ ਹੈ ਔਰ 302 ਦੇ ਵਿੱਚ ਇਹਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ।
ਠੀਕ ਹੈ ਜੀ, ਹੁਣ ਪਰਿਵਾਰ ਵਾਲੇ ਖੁਸ਼ ਨੇ?
ਪਰਿਵਾਰ ਵਾਲੇ ਖੁਸ਼ ਹੈ, ਹਾਂਜੀ।
ਮੈਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਮੈਸੇਜ ਦਿੱਤਾ ਜਾਂਦਾ ਹੈ ਕਿ ਆਪਣੇ ਬੱਚਿਆਂ ਨੂੰ ਅਵੇਅਰ ਕਰਨ ਕਿ ਇੱਦਾਂ ਦੇ ਲੋਕਾਂ ਦੇ ਉੱਤੇ ਵਿਸ਼ਵਾਸ ਨਾ ਕਰਨ। ਜੇ ਉਹ ਇੱਦਾਂ ਹੀ ਸਾਨੂੰ ਦੱਸ ਸਕਦੇ ਹੋਣ ਕਿ ਇੰਟਰਵਿਊ ਸਾਡੀ ਕਲੀਅਰ ਹੋਣੀ ਹੈ ਜਾਂ ਨਹੀਂ ਹੋਣੀ, ਤਾਂ ਉਹ ਖੁਦ ਕਿਉਂ ਬਾਬੇ ਬਣਨ?
ਹਾਂ।
ਉਹ ਕੋਈ ਕੁਆਲੀਫਾਈਡ ਬੰਦੇ ਨਹੀਂ ਹੁੰਦੇ, ਆਮ ਲੋਕਾਂ ਦੇ ਵਿੱਚੋਂ ਹੀ ਉੱਠਦੇ ਆ, ਫਿਰ ਉਹਨਾਂ ਦਾ ਵਿਸ਼ਵਾਸ ਤੋੜਦੇ ਆ। ਤੇ ਸਾਨੂੰ ਪੇਰੈਂਟਸ ਨੂੰ ਹੀ ਅੱਗੇ ਆ ਕੇ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਕਿ ਕਿਹੜੀਆਂ ਜਗ੍ਹਾ 'ਤੇ ਜਾਣਾ ਚਾਹੀਦਾ ਸਾਨੂੰ ਔਰ ਕਿਹੜੀਆਂ 'ਤੇ ਨਹੀਂ।